ਉਹ ਤਾਂ ਕਨਜਾਇਜ ਕਰਿਆ ਨੇ ਮੇਰੇ ਕੋਲ ਨਾ ਮੈਂ ਗਈ ਹੋਈ ਸੀ ਆਪਣੇ ਕੰਮ ਕਰਦੇ ਬਲਵੀਰ ਸਿੰਘ ਮੁਸਕਾਵਾਤ ਕੋ ਮੇਰੇ ਕੁਤੀ ਦੇ ਪੱਟ ਤੇ ਨਿਸ਼ਾਨ ਬਹੁ ਪਾਏ ਹੋਤੇ ਫਿਰ ਉਹਨੇ ਮਾਰ ਕੇ ਤੰਗੀ ਹੋਵੇ ਮੇਰੇ ਕੋਲ ਬਾਰੇ ਵਿੱਚ ਪਤਾ ਨਹੀਂ ਉਹਨੇ ਵੀਡੀਓ ਬਣਾਈਆਂ ਗਲਤ ਗੁੱਦੀਆਂ ਗੱਲ ਤਾਂ ਫਿਰ ਉਹਦੇ ਵੀਡੀਓ ਬਣਾਣੀਆਂ ਵਿਚਾਰਦੀਆਂ ਤੇ ਉਹਨੂੰ ਬਲੈਕਮੇਲ ਕਰਦਾ ਰਿਹਾ ਜ਼ਬਰਦਸਤੀ ਵੀਡੀਓ ਨੂੰ ਬਲੈਕਮੇਲ ਕਰਦਾ ਤੇ ਵੀਡੀਓ ਵਾ ਡਾਊਨਲੋਡ ਕਰ ਦੂੰਗਾ ਇਦਾਂ ਜੀ ਫਿਰ ਉਹ ਕੁੜੀਆਂ ਡਰਦੀ ਮਰਨ ਸੁਸਾਇਡ ਕਰ ਲਿਆ ਜੀ ਤੇ ਬੱਚੀ ਤੇ ਦੀ ਮਦਰ ਦੂਸ਼ੀ ਦੇ ਘਰੇ ਕੁਝ ਟਾਈਮ ਪਹਿਲਾਂ ਕੰਮ ਕਰ ਜਾਂਦੇ ਸੀ ਜਦੋਂ ਇਹਦੀ ਨੀਅਤ ਸੀਗ ਨਹੀਂ ਦਿਖਈ ਉਹਦੀ ਮਦਰ ਤੇ ਦੋਨੇ ਕੰਮ ਕਰਦੇ ਹੋਣ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਰੀਪੀ ਬੰਦੇ ਮਸਕਾਵਾਦ ਕੁੜੀ ਦਾ ਕੀ ਨਾਮ ਹੈ ਮੇਰੀ ਕੁੜੀ ਦਾ ਗੁਰਪ੍ਰੀਤ ਉਮਰ ਕਿੰਨੀ ਆਉਂਦੀ ਹੈ ਉਮਰ 13 ਸਾਲ ਦੀ ਕੀ ਹੋਇਆ ਧੱਕਾ ਹੋਇਆ ਮੇਰੇ ਨਾਲ ਕਿਸ ਤਰ੍ਹਾਂ ਦਾ ਧੱਕਾ ਹੋਇਆ ਮੈਂ ਤਾਂ ਕਨਜਾਇਜ ਕਰਿਆ ਨੇ ਮੇਰੇ ਕੋਲ ਮੈਂ ਗਈ ਹੋਈ ਸੀ ਆਪਣੇ ਕੰਮ ਕਰਨ ਬਲਵੀਰ ਸਿੰਘ ਮੁਸਕਾਵਾਤ ਹਾਂਜੀ ਮੈਂ ਤਾਂ ਧੱਕਾ ਕਰਦਾ ਸੀ ਮੇਰੀ ਕੁੜੀ ਨੂੰ ਨਜਾਇਜ਼ ਕਿਸ ਤਰ੍ਹਾਂ ਦਾ ਧੱਕਾ ਇੱਕ ਹੀ ਕੰਮ ਕਰਦੀ ਸੀ ਉਹਨਾਂ ਦੇ ਘਰੇ ਮੈਂ ਮੈਂ ਕੰਮ ਕਰਦੀ ਸੀ ਮੈਂ ਹਟ ਗਈ ਉਹ ਬੰਦਾ ਸਹੀ ਨਹੀਂ ਲੱਗਿਆ ਤੀ ਉਹਨਾਂ ਦੇ ਘਰੇ ਉਹਨਾਂ ਦੇ ਘਰੇ ਮੈਨੂੰ ਬੰਦਾ ਸਹੀ ਨਹੀਂ ਲੱਗਿਆ ਮੈਨੂੰ ਗਲਤ ਲੱਗਾ ਲੱਗਿਆ ਤੀ ਵੇਂ ਮੈਂ ਹਟ ਗਈਵੇਂ ਤਿੰਨ ਨਿਸ਼ਾਨ ਮੇਰੀ ਕੁੜੀ ਦੇ ਪੱਟ ਤੇ ਨਿਸ਼ਾਨ ਬੋ ਪਏ ਹੋਤੇ ਫਿਰ ਉਹਨੇ ਮਾਰ ਕੇ ਤੰਗੀ ਹੋਵੇ ਮੇਰੇ ਕੋਲ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਇਸ ਤਰ੍ਹਾਂ ਦੀ ਗੱਲ ਹੋ ਰਹੀ ਹੈ ਕੁੜੀ ਨਾਲ ਹਾਂਜੀ ਤੁਹਾਨੂੰ ਕਦੋਂ ਪਤਾ ਲੱਗਿਆ ਕੁੜੀ ਨਾਲ ਇਸ ਤਰ੍ਹਾਂ ਹੋ ਰਿਹਾ ਸੀ ਜੀ ਮੈਨੂੰ ਪੌਣ ਤਾਈ ਮੈਨੂੰ ਹੋਇਆ ਵਾ ਸਾਰਾ ਕੁਝ ਮੈਂ ਇਹ ਕੁੜੀ ਨੇ ਜੋ ਸੁਸਾਇਸਾਈਡ ਕੀਤਾ ਤੁਹਾਨੂੰ ਕਦੇ ਕੁਝ ਦੱਸਿਆ ਕੁੜੀ ਨੇ ਕੁੜੀ ਨੇ ਮੈਨੂੰ ਕੋਈ ਗੱਲ ਨਹੀਂ ਦਈ ਜੀ ਕੁੜੀ ਨੇ ਆਤਮ ਹੱਤਿਆ ਕਿੱਥੇ ਕੀਤੀ ਹੈ ਜੀ ਹਾਂਜੀ ਘੱਟੇ ਕੀਤੀ ਆ ਤੁਹਾਨੂੰ ਪਰ ਇਹ ਕਰੇ ਜਾਂ ਮੇਰੇ ਘਰੇ ਕੋਈ ਨਹੀਂ ਰਿਸ਼ੀ ਹੈ ਮੇਰੇ ਘਰੇ ਮੈਂ ਇਹਨੇ ਮੇਰੇ ਸਾਥੋਂ ਨਹੀਂ ਨਰੇਗਾ ਜਾਂਦੇ ਨੇ ਕੋਈ ਹਾਂਜੀ ਉਹਨੇ ਕਿਹੜਾ ਦੱਸਿਆ ਵੀ ਉਹਨੇ ਕੁੜੀ ਦੇ ਗੱਲ ਗੱਲ ਫਰਾ ਲੈ ਲਿਆ ਕੁੜੀ ਨੇ ਗੱਲ ਫਰਾ ਤੰਗੀ ਪਈ ਸੀ ਗਵਾਂਡੀਆਂ ਨੇ ਆ ਕੇ ਦੇਖੀ ਆ ਮੇਰਾ ਬੱਚਾ ਛੋਟਾ ਜਿਹਾ ਉਹਨੇ ਦਵਾਈ ਪਾਈ ਆ ਕੇ ਹਾਂ ਠੀਕ ਆ ਜਸੁਤ ਕਰ ਦਿੱਤਾ ਬੋਸ ਨੂੰ ਕੀ ਨਸ਼ਾ ਉਹ ਉਹ ਬਲੀ ਵੀ ਕਹਿ ਲੱਗ ਗਿਆ ਵੀ ਦੱਸਣਾ ਨਹੀਂ ਹੈਗਾ ਤੁਸੀਂ ਇਹਦਾ ਛੇਤੀ ਛੇਤੀ ਕੌੜ ਦੇਣ ਲੱਗਿਆ ਮਲਵੀ ਜੀ ਕੀ ਕਹਿੰਦਾ ਸੀਗਾ ਤੁਹਾਨੂੰ ਪੰਜਾਬੀ ਇਹਦਾ ਸਰਦਾਰ ਕਰੋ ਛੇਤੀ ਕਰ ਪੈਸਾ ਤਾਂ ਲੈਣ ਦਿਨ ਵੀ ਹੋਇਆ ਰੋਡ ਤੇ ਪੈਸਾ ਦਾ ਕੋਈ ਨਹੀਂ ਹੋਇਆ ਲਾਲਚ ਵੀ ਦਿੱਤਾ ਪੈਸੇ ਦਾ ਨਹੀਂ ਨਹੀਂ ਲਾਲਚ ਕੋਈ ਨਹੀਂ ਹੱਟਾ ਜਰੂਰੀ ਨਹੀਂ ਕਰਿਆ ਨਹੀਂ ਹੈਗਾ ਸੀ ਮੈਂ ਚੱਕੀ ਰੱਖਾਂ ਆ ਚੱਲ ਦੇਸੀ ਦਾ ਕੀ ਨਾਮ ਸੀ ਕਿੰਨੀ ਉਮਰ ਸੀ ਮੈਂ ਮਨਜੀਤ ਕੌਰਾਂ ਜੀ ਤੇ ਉਹਦੀ ਉਮਰ 13 ਸਾਲ ਸੀ ਕਿ ਗੁਰਪ੍ਰੀਤ ਉਹਦਾ ਨਾਮ ਸੀਗਾ ਜੀ ਕੀ ਘਟਨਾ ਹੋਈ ਸੀ ਜੀ ਇਹ ਜੀ ਮਾਮਾ ਦੀ ਇਹਨਾਂ ਬਾਪ ਹੈ ਨਹੀਂ ਸੀਗਾ ਇਹ ਦੋਨੋਂ ਉਹਨਾਂ ਦੇ ਘਰੇ ਪਹਿਲਾਂ ਕੰਮ ਕਰਦੀਆਂ ਸੀਗੀਆਂ ਜਿਹੜੇ ਕੰਮ ਕਰਦੀਆਂ ਸੀ ਉਹ ਕੁੜੀ ਨੂੰ ਗਲਤ ਪਤਾ ਨਹੀਂ ਕਹਿੰਦਾ ਜੀ ਇਹਦੀ ਮਾਂ ਨੂੰ ਕੁਝ ਲੱਗਿਆ ਵੀ ਗਲਤ ਬੰਦਾ ਹੈ ਜੀ ਫਿਰ ਇਹ ਉਹਨਾਂ ਦੇ ਘਰੋਂ ਕੰਮ ਕਰਨ ਤੋਂ ਹਟ ਗਈ ਤੇ ਬਾਅਦ ਵਿੱਚ ਪਤਾ ਨਹੀਂ ਉਹਨੇ ਵੀਡੀਓ ਬਣਾਈਆਂ ਗਲਤ ਗੁੱਡੀਆਂ ਗਲਤ ਕੀਤਾ ਫਿਰ ਉਹਦੇ ਵੀਡੀਓ ਬਣਾਣੀਆਂ ਵਿਚਾਰੀਆਂ ਤੇ ਫਿਰ ਉਹਨੂੰ ਬਲੈਕਮੇਲ ਕਰਦਾ ਰਿਹਾ ਜ਼ਬਰਦਸਤੀ ਵੀਡੀਓ ਉਹਨੂੰ ਬਲੈਕਮੇਲ ਕਰਦਾ ਤੇਰੀ ਵੀਡੀਓ ਮੈਂ ਡਾ ਫੇਰ ਉਹ ਕੁੜੀ ਨੇ ਡਰਦੀ ਮਾਰੀ ਨੇ ਸੁਸਾਇਡ ਕਰ ਲਿਆ ਜੀ ਪਤਾ ਨਹੀਂ ਉਹਨੇ ਆਪ ਆ ਕੇ ਨੂੰ ਫਾਹ ਦਿੱਤਾ ਹੈ ਪਤਾ ਨਹੀਂ ਉਹਨੇ ਸੁਸਾਇਡ ਕੀਤਾ ਜੀ ਤੁਹਾਨੂੰ ਤੁਹਾਡੇ ਨਾਲ ਕਦੇ ਕੋਈ ਗੱਲ ਹੋਈ ਹੈ ਉਹਨਾਂ ਦੀ ਨਹੀਂ ਜੀ ਗੱਲ ਨਹੀਂ ਕਰਦੇ ਜੀ ਕੰਮ ਤੇ ਜਾਂਦੀਆਂ ਸੀ ਕਿ ਬਚਾਰੀਆਂ ਫੇਰ ਕੰਮ ਤੋਂ ਘਰ ਆ ਕੇ ਉਹਨਾਂ ਘਰ ਰਹਿੰਦੀਆਂ ਸੀ ਕਿੰਨਾ ਟਾਈਮ ਤੋਂ ਕੁੜੀ ਕੰਮ ਕਰਦੀ ਸੀ ਉਹਨਾਂ ਦੇ ਘਰੇ ਇਹਨਾਂ ਦੇ ਘਰੇ ਤਾਂ ਇਹਨਾਂ ਦੇ ਮਮਾ ਨੂੰ ਪਤਾ ਜੀ ਇਹਨਾਂ ਨੂੰ ਜੇ ਗੱਲ ਕਰੀਂ ਦੇਖੋ ਕੁੜੀ ਮਰੀ ਵੀ ਮਿਲੀ ਵੀ ਆ ਤੇ ਤੁਸੀਂ ਪੁਲਿਸ ਨੂੰ ਉਤਲਾ ਨਹੀਂ ਕੀਤੀ ਇਹਨੂੰ ਡਰਾਤਾ ਜੂ ਵਿਚਿਆ ਖੁਦ ਆ ਗਿਆ ਨਾ ਜਦੋਂ ਕੁੜੀ ਉਤਾਰ ਰਹੀ تھی ਕਿ ਉਹਨੂੰ ਲਟਕੀ ਹੋਈ ਨੂੰ ਉਹ ਖੁਦ ਆ ਕੇ ਕਹਿਣ ਲੱਗ ਗਿਆ ਆ ਤੁਹਾਡੇ ਉਲਟੀ ਕਾਰਵਾਈ ਹੋ ਜੂਗੀ ਕੁੜੀ ਤੁਹਾਡੇ ਘਰੇ ਮਰ ਗਈ ਵੀ ਮੈਂ ਤੁਹਾਡੇ ਨਾਲ ਖੜਾ ਇਹਨਾਂ ਮੈਂ ਤੁਹਾਨੂੰ ਬੱਲਣ ਵੀ ਦਿੰਦਾ ਵੀ ਗਰੀਬ ਆਹੇ ਬੱਲਣ ਦਿੰਦਾ ਉਹਨੂੰ ਕਿਵੇਂ ਪਤਾ ਲੱਗਿਆ ਵੀ ਉਹਨੇ ਕੁੜੀ ਨਾਲ ਗਲਤ ਕੰਮ ਕੀਤਾ ਵਾ ਜਿਹੜੇ ਵੀਡੀਓ ਵੀ ਵਾਇਰਲ ਹੋ ਰਹੀਆਂ ਬਾਅਦ ਵਿੱਚ ਵੀਡੀਓ ਪਤਾ ਲੱਗਿਆ ਸਾਨੂੰ ਵੀਡੀਓ ਦੇ ਵਿੱਚ ਇਹਨਾਂ ਦਿਖ ਰਿਹਾ ਗਲਤ ਕੰਮ ਕਰਦਾ ਸੈਕਸ ਵਗੈਰਾ ਕਰਦਾ ਕੁੜੀ ਨਾਲ ਉਹ ਹਾਂਜੀ ਵੀਡੀਓ ਚ ਦਿਖਦਾ ਹੈ ਜੀ ਵੀਡੀਓ ਬਣਾ ਕੇ ਕੁੜੀ ਨੂੰ ਕਹਿੰਦਾ ਵੀ ਤੂੰ ਇਦਾਂ ਕਰਕੇ ਵੀਡੀਓ ਭੇਜ ਮੈਨੂੰ ਇਦਾਂ ਕਰਕੇ ਵੀਡੀਓ ਭੇਜ ਤੇ ਮੈਂ ਪੈਸੇ ਦਊਂਗਾ ਐ ਕਰੂੰਗਾ ਬੱਚੀ ਸਾਡੀ ਨਾਬਾਲਗ ਸੀ ਜੀ ਕੋਈ ਉਹਨਾਂ ਬਲੋ ਤੁਹਾਨੂੰ ਕੋਈ ਲਾਲਚ ਦਿੱ ਕਹਿੰਦੇ 7 ਕਹਿੰਦੇ 7 ਲੱਖ ਲੈ ਲੋ ਵੀ ਅਸੀਂ ਫੈਸਲਾ ਕਰ ਲਓ ਸਾਡੇ ਨਾਲ ਜੀ 7 ਲੱਖ ਦੀ ਮੰਗ ਕਿਹੋ ਜਿਹਾ ਇਨਸਾਫ ਚਾਹੀਦਾ ਹੁਣ ਸਾਡਾ ਵੀ ਇਨਸਾਫ ਚਾਹੀਦਾ ਸਾਡੀ ਗੁੱਡੀ ਦੀ ਸਰ ਜੀ ਪ੍ਰੈਸ ਕੌਂਫਰੰਸ ਕਰ ਰਹੇ ਕੀ ਕਾਰਨ ਹੈ ਪ੍ਰੈਸ ਕੌਂਫਰੰਸ ਇਹ ਤਾਂ ਜੀ ਮਿਤੀ 23 ਤਰੀਕ ਨੂੰ ਮੁਸਕਾਬਾਦ ਪਿੰਡ ਦੇ ਵਿੱਚ ਇੱਕ ਮਾਈਨਰ ਬੱਚੀ ਬਣਾ ਸੁਸਾਈਡ ਕਰ ਲਿਆ ਗਿਆ ਸੀ ਜਿਹੜੀ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੀ ਸੀ ਤੇ ਉਹਦੇ ਰਿਗਾਰਡਿੰਗ ਇਹਨਾਂ ਨੇ ਉਹਨੂੰ ਕਨਵੀਸ਼ਨ ਵੀ ਕਰ ਦਿੱਤਾ ਸੀ ਸਾਡੇ ਕੋਲ ਆ ਜਿਹੜੀ ਇਨਫੋਰਮੇਸ਼ਨ ਆਈ ਸੀ ਮੁਦਮਦਰ ਬਲੂ ਅਸੀਂ ਇਹ ਵੀ ਜੀਡੀ ਜੋ ਆਪਣੇ ਸੀਨੀਅਰ ਅਫਸਰਾਂ ਦੇ ਮਾਨਯੋਗ ਸਤਿ ਸ਼੍ਰੀ ਅਕਾਲ ਮਨੀਤ ਕੁੰਡੂ ਜੀ ਦੇ ਧਿਆਨ ਚ ਲੈਂਦਾ ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਦੇ ਤੋਪ ਤੇ ਵੀ ਜੀਡੀ ਪਰਚਾ ਦਰਜ ਕੀਤਾ ਬਲਵੀਰ ਸਿੰਘ ਮੁਸਤਫਾ ਦੇ ਖਿਲਾਫ ਜਿਹੜਾ ਹੈ ਕੋਈ ਮੈਸੇਜ ਵਗੈਰਾ ਦਾ ਸ਼ੀਲ ਮੈਸੇਜ ਨੂੰ ਭੇਜਦਾ ਸੀ ਜਿਹਦੇ ਤੁਖੋਂ ਉਹਨੇ ਸੂਸਾਈਡ ਕੀਤਾ ਤੇ ਬਲਵੀਰ ਸਿੰਘ ਦੇ ਖਿਲਾਫ ਵੀ ਜੀਡੀ ਐਫਆਰ 67 ਨੰਬਰ ਅੰਡਰ ਸੈਕਸ਼ਨ 355 353 ਐ ਇਹ 12 ਬਕਸੋ ਵਕਤ ਤਿੰਨ ਐਸ਼ੀਫ ਇਹ ਦਰਜ ਕੀਤਾ ਇਹ ਪਰਚਾ ਦਰਜ ਕਰਨ ਤੋਂ ਬਾਅਦ ਦੋ ਟੀਮਾਂ ਬਣਾ ਕੇ ਇਹ ਮੌਜੂਦਾ ਨੜਾ ਅਰੈਸਟ ਕਰ ਲਿਆ ਗਿਆ ਕੁੜੀ ਜਿੱਲੀ ਨੂੰ ਮਰਸੀ 23 ਦੀ ਉਮਰ ਤੇਰਾ ਸਾਲ ਦੀ ਜਿਹੜਾ ਦੋਸ਼ੀ ਆ ਉਹਦੇ ਨਾਲ ਕੀ ਸੰਬੰਧ ਸੀ ਇਹ ਉਹ ਦੋਸ਼ੀ ਦੇ ਇਹ ਬੱਚੀ ਤੇ ਦੀ ਮਦਰ ਦੋਸ਼ੀ ਦੇ ਘਰੇ ਉਸ ਟਾਈਮ ਪਹਿਲਾਂ ਕੰਮ ਕਰਨ ਜਾਂਦੇ ਸੀ ਜਦੋਂ ਇਹਦੀ ਨੀਅਤ ਠੀਕ ਨਹੀਂ ਦਿਖਈ ਉਹਦੀ ਮਦਰ ਤੇ ਦੋਨੇ ਕੰਮ ਕਰਨੋਂ ਹਟ ਗਏ ਕਿਤੇ ਇਹ ਬੱਚੀ ਨੂੰ ਆਪਣੀ ਮਾਪ ਨੂੰ ਦੱਸਿਆ ਗਿਆ ਜਾਂ ਸੋਸਾਈਟੀ ਤੋਂ ਬਾਦੀ ਪਤਾ ਲੱਗੇਗਾ ਨਹੀਂ ਸੋਸਾਈਟੀ ਤੋਂ ਬਾਦੀ ਪਤਾ ਲੱਗੇਗਾ ਪਰਮਿਸ਼ਨ ਆ ਸਰ ਜਿਹੜੀ ਕੀਤੀ ਗਈ ਆ ਉਹ ਸੇਮ ਡੇ ਹੀ ਸੋਸਾਈਟੀ ਵਾਲੇ ਦੇ ਨਹੀਂ ਕਰਤੀ ਸੀ ਉਹ ਸੇਮ ਡੇ ਤਿੰਨ ਘੰਟਿਆਂ ਦੇ ਵਿੱਚ ਹੀ ਕਰ ਦਿੱਤੀ ਤੇ ਪਰਿਵਾਰ ਵੱਲੋਂ ਪੁਲਿਸ ਨੂੰ ਵੀ ਦੱਸਿਆ ਗਿਆ ਜੀ ਇਹਦੇ ਬਾਰੇ ਤਾਂ ਹੁਣ ਪਰਿਵਾਰ ਨੂੰ ਹੀ ਦੱਸਿਆ ਸੀ ਉਦੋਂ ਪਰਿਵਾਰ ਕੰਦੇ ਵੀ ਸਾਨੂੰ ਸ਼ੱਕ ਹੋਵਾ ਸੀ ਜਦੋਂ ਬੱਚੇ ਦੇ ਮੋਬਾਈਲ ਵਗੈਰਾ ਦੇਖਿਆ ਉਦੋਂ ਫਿਰ ਗੱਲ ਸਾਹਮਣੇ ਸੋਸਾਈਟ ਨੋਟ ਮਿਲੇ ਜੀ ਕੋਈ ਨਹੀਂ ਸੋਸਾਈਟ ਹੋਣੀ ਤੇ ਕੁਝ ਦੱਸਿਆ ਗਿਆ ਵੀ ਉਹ ਬੱਚੀ ਨੂੰ ਕੋਈ ਸ਼ੋਰ ਵੀ ਫੋਸ਼ਣ ਕਰਦਾ ਸੀ ਜਾਂ ਤੇ ਜੀ ਉਸ ਜਨ ਫਿਲਮ ਮੈਸੇਜ ਵੀ ਕਰ ਜਾਈ। ਜੀ ਹਜੇ ਜਿਹੜਾ ਇਹੀ ਆ ਮੋਬਾਈਲ ਅਸੀਂ ਦੋਨਾਂ ਦੇ ਬੱਚੀ ਦਾ ਤੇ ਮੋਲੀਅਮ ਦਾ ਦੋਨੇ ਅਸੀਂ ਸਾਈਬਰ ਸਾਨੂੰ ਭੇਜਾਂਗੇ। ਫਰੈਂਜਿਕ ਜਾਂਚ ਤੋਂ ਬਾਅਦ ਜਿਹੜੇ ਇਫੈਕਟ ਸਾਹਮਣੇ ਆਣਗੇ ਉਹਦੇ ਅਨਸਾਰ ਜਿਹੜੀ ਤਪੀਸ਼ ਮੁਝ ਲੈਣਗੇ।